ਹਾਂਜੀ, ਸਵਾਗਤ ਹੈ ਜੀ ਇੱਕ ਵਾਰ ਫਿਰ ਸਾਰੇ ਵੀਰਾਂ ਦਾ ਸਾਡੇ YouTube channel Jagjit motor garage Amritsar, ਚਾਚੇ ਦੀ ਵਰਕਸ਼ਾਪ ਤੇ। ਅੱਜ ਟਰੈਕਟਰ ਲੱਗੇ ਆ ਤਿਆਰ ਕਰਨ massey 35 ਚੈਨ ਵਾਲਾ ਪੁਰਾਣਾ ਮਾਡਲ। ਦੇਖੋ ਆ ਕੰਡੀਸ਼ਨ ਟਰੈਕਟਰ ਦੀ ਜਦੋਂ ਆਇਆ ਸਾਡੇ ਕੋਲ। ਟਰੈਕਟਰ ਨੂੰ ਸ਼ੋਅ ਲੱਗੀ ਆ ਓਰੀਜਨਲੀ, ਜੋ ਕਿ ਡੈਂਟਿੰਗ ਕਰਾਂਗੇ ਇਸ ਟਰੈਕਟਰ ਦੀ ਸ਼ੋਅ ਦੀ। ਤੇ ਮਰਗਾੜ ਲੱਗੇ ਸੀ ਇਸ ਟਰੈਕਟਰ ਨੂੰ ਮਹਿੰਦਰਾ DI ਵਾਲੇ, ਚੇਂਜ ਕਰਕੇ ਪਾਵਾਂਗੇ ਇਸ ਟਰੈਕਟਰ ਨੂੰ ਮਰਗਾੜ ਓਰੀਜਨਲ ਛੋਟੇ ਜਿਹੜੇ ਇਹਨਾਂ ਮਾਡਲਾਂ ਦੇ ਵਿੱਚ ਆਏ ਸੀ ਇਸ ਟਰੈਕਟਰ ਤੇ। ਸੈਂਟਰ ਪਿੰਨ ਦਾ ਤੇ ਬੁਸ਼ਾਂ ਦਾ ਕੰਮ ਹੋਣ ਲੱਗਾ ਪਹਿਲੇ, ਤੇ ਬਾਕੀ ਦਾ ਵੀ ਜੋ ਕੰਮ ਹੋਏਗਾ ਉਹ ਸਾਰਾ ਚੈੱਕ ਕਰਾਂਗੇ ਪਹਿਲਾਂ ਟਰੈਕਟਰ ਦਾ ਤੇ ਕਰਾਂਗੇ ਸਾਰਾ ਕੰਮ। ਹੁੱਕ ਤੇ ਲਿੰਕਾਂ ਚੈੱਕ ਕਰਾਂਗੇ ਚੇਂਜ। ਇਹ ਬਹੁਤ ਵਧੀਆ ਮਰਗਾੜ ਮਿਲ ਗਏ ਨੇ ਆਪਾਂ ਨੂੰ ਇਸ ਟਰੈਕਟਰ ਵਾਸਤੇ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਓਰੀਜਨਲ ਮਰਗਾੜ ਮਿਲ ਗਏ ਨੇ। ਦੇਖੋ ਫਰੰਟ ਹਿੱਸਾ ਖੁੱਲ੍ਹ ਗਿਆ ਇਸ ਟਰੈਕਟਰ ਦਾ, ਤੇ ਬਾਕੀ ਦਾ ਕੰਮ ਦਿਖਾਵਾਂਗੇ ਇਸ ਤੋਂ ਅਗਲੀ ਵੀਡੀਓ ਦੇ ਵਿੱਚ।